ਹਾਂਜੀ ਕਿਸਾਨ ਵੀਰੋ, ਤੁਹਾਡਾ ਸਵਾਗਤ ਆ Lal dairy farm. ਸੋ ਅੱਜ ਦੀ ਇੱਕ ਵੀਡੀਓ ਲੈ ਕੇ ਆਏ ਆਪਾਂ ਤੁਹਾਡੇ ਕੋਲ, ਇੱਕ ਬਹੁਤ ਚੰਗਾ ਆਪਾਂ ਇੱਕ ਨਗ ਲੈ ਕੇ ਆਏ ਆ ਤੇ ਸਾਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਹੜੀ ਆਹ ਝੋਟੀ ਹੈਗੀ ਆ, ਤਾਜ਼ੀ ਸੂਈ ਹੋਈ ਆ ਤੇ ਇਹਦਾ ਸੂਆ ਕਿੰਨਾ ਉਹ ਵੀ ਤੁਹਾਨੂੰ ਦੱਸਿਆ ਜਾਊਗਾ, ਸਾਰੀ ਡਿਟੇਲ ਤੁਹਾਨੂੰ ਦੱਸੀ ਜਾਊਗੀ। ਅਗਰ ਤੁਸੀਂ ਇਸ ਚੈਨਲ ਦੇ ਉੱਪਰ ਪਹਿਲੀ ਵਾਰ ਆ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਦਿਓ ਹਨਾ, ਤਾਂ ਜੋ ਕੋਈ ਵੀ ਇੱਦਾਂ ਦੀ ਅਸੀਂ ਵੀਡੀਓ ਬਣਾਈਏ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚਣ। ਤੇ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਹੋਰ ਭਾਜੀ, ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ।
ਤੇ ਭਾਜੀ ਦੱਸੋਗੇ ਡਿਟੇਲ?
ਹਾਂਜੀ ਹਾਂਜੀ।
ਤੇ ਇੱਕ ਗੱਲ ਹੋਰ ਦੱਸੋ ਪਹਿਲਾਂ, ਸਭ ਤੋਂ ਪਹਿਲਾਂ ਤੁਹਾਡਾ ਪਿੰਡ ਦੱਸ ਦਿਓ ਕਿਹੜਾ ਪੈਂਦਾ।
ਪਿੰਡ ਆਪਣਾ ਖੱਤਰੀ ਵਾਲਾ ਜੀ।
ਉੱਚਾ ਬੋਲੋ ਥੋੜ੍ਹਾ ਭਾਜੀ।
ਪਿੰਡ ਖੱਤਰੀ ਵਾਲਾ ਜੀ।
ਹਾਂਜੀ।
ਜ਼ਿਲ੍ਹਾ ਆਪਣਾ ਪਟਿਆਲਾ ਪੈਂਦਾ, ਸਮਾਣਾ ਤਹਿਸੀਲ ਪੈ ਜਾਂਦਾ।
ਸਮਾਣਾ ਤਹਿਸੀਲ ਪੈ ਜਾਂਦਾ ਤੇ ਨੇੜੇ ਦਾ ਸ਼ਹਿਰ ਸਮਾਣਾ।
ਭਵਾਨੀਗੜ੍ਹ ਸ਼ਹਿਰ ਆ ਪੈ ਜਾਂਦਾ ਆਪਾਂ ਨੂੰ ਇੱਧਰੋਂ ਲਵੇ, ਇੱਧਰੋਂ ਸਮਾਣਾ ਪੈ ਜਾਂਦਾ ਜੀ।
ਇੱਧਰੋਂ ਓਕੇ ਓਕੇ, ਇੱਧਰੋਂ ਭਵਾਨੀਗੜ੍ਹ ਸ਼ਹਿਰ ਪੈ ਜਾਂਦਾ ਅਤੇ ਸਮਾਣਾ ਪੈ ਜਾਂਦਾ, ਇਹਨਾਂ ਦੇ ਮਤਲਬ ਨੇੜੇ ਸ਼ਹਿਰ ਪਿੰਡ ਪੈ ਜਾਂਦਾ ਤੁਹਾਡਾ ਖੱਤਰੀ ਵਾਲਾ ਪਿੰਡ।
ਹਾਂਜੀ ਹਾਂਜੀ ਹਾਂ ਹਾਂਜੀ
ਅਤੇ ਭਾਜੀ ਸਭ ਤੋਂ ਪਹਿਲਾਂ ਖੋਲ੍ਹ ਕੇ ਦਿਖਾ ਦਿਓ, ਬਾਕੀ ਗੱਲ ਬਾਅਦ 'ਚ ਕਰਾਂਗੇ ਆਪਾਂ। ਸੋ ਦੇਖ ਸਕਦੇ ਹਾਂ ਆਪਾਂ ਸਿੰਗਾਂ ਸੁੰਗਾਂ ਦੀ ਸ਼ੌਕੀਨ ਆ ਕੱਟੀ, ਬਹੁਤ ਚੰਗਾ ਨਗਾ। ਸੋ ਕੱਦ ਕਾਠ ਵੀ ਬਹੁਤ ਚੰਗਾ ਝੋਟੀ ਦਾ। ਸੋ ਉੱਚੀ ਲੰਬੀ ਝੋਟੀ ਆ ਪੂਰੀ। ਸੋ ਬਾਈ ਉਹਨਾਂ ਨੇ ਸੇਲ 'ਤੇ ਲਾਈ ਆ, ਜਿਸ ਮੇਰੇ ਵੀਰ ਨੇ, ਤੇ ਦੇਖ ਸਕਦੇ ਆ ਜਿਸ ਨੇ ਮੇਰੇ ਵੀਰ ਨੇ ਲੈਣਾ ਹੋਵੇ ਤਾਂ ਤੁਹਾਨੂੰ ਸਾਰਾ ਕੰਟੈਕਟ ਨੰਬਰ ਦਿੱਤਾ ਜਾਊਗਾ ਅਤੇ ਤੁਸੀਂ ਬਾਈ ਨਾਲ ਡਾਇਰੈਕਟ ਗੱਲਬਾਤ ਕਰਕੇ ਝੋਟੀ ਨੂੰ ਲਿਜਾ ਸਕਦੇ ਆ। ਅਤੇ ਇੱਥੇ ਗੱਲ ਮੈਂ ਇੱਕ ਹੋਰ ਕਹੂੰਗਾ, ਅਤੇ ਸਾਡੇ ਚੈਨਲ ਦੇ ਥਰੂ ਜਿਸ ਜਿੱਦਾਂ ਵੀ ਤੁਹਾਨੂੰ ਵੀਡੀਓ ਦਿਖਾਈ ਜਾਊਗੀ ਹੈ ਨਾ, ਬਿਲਕੁਲ ਸਹੀ ਦਿਖਾਈ ਜਾਊਗੀ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਕੈਮ ਨਹੀਂ ਹੋਊਗਾ। ਤੁਸੀਂ ਦੋ ਡੰਗ ਚੋਵੋ, ਚਾਰ ਡੰਗ ਚੋਵੋ, ਅਗਲੇ ਦੇ ਘਰ ਦੇ ਵਿੱਚ ਤਸੱਲੀ ਕਰੋ। ਅਤੇ ਭਾਜੀ ਦੱਸੋਗੇ ਡਿਟੇਲ? ਲਵੇ ਹੋ ਜਾਓ,
ਹਾਂਜੀ ਹਾਂਜੀ।
ਨੇੜੇ ਹੋ ਜਾਓ ਭਾਜੀ, ਨੇੜੇ ਹੋ ਜਾਓ ਉੱਧਰ। ਸੂਆ ਕਿੰਨਾ ਭਾਜੀ ਝੋਟੀ ਦਾ?
ਪਹਿਲਾਂ ਜੀ।
ਪਹਿਲਾ ਸੂਆ। ਭਾਜੀ ਕਿੰਨੇ ਦਿਨ ਹੋ ਗਏ ਸੂਈ ਨੂੰ ਝੋਟੀ ਨੂੰ?
ਸੂਈ ਨੂੰ ਹੋ ਗਿਆ ਜੀ ਅੱਜ ਹਫ਼ਤਾ।
ਇੱਕ ਹਫ਼ਤਾ ਹੋ ਚੁੱਕਿਆ ਝੋਟੀ ਨੂੰ ਸੂਈ ਨੂੰ। ਅਤੇ ਭਾਜੀ ਕੋਈ ਔੜ ਵਗੈਰਾ ਕਰਦੇ ਜਾਂ ਕਿਵੇਂ?
ਨਾ ਜੀ, ਕੋਈ ਵੀ ਜਮਾ ਠੰਡੀ ਆ ਜੀ, ਕੋਈ ਵੀ ਔੜ ਨਹੀਂ ਫੋੜ ਨਹੀਂ ਕਰਦੀ।
ਓਕੇ ਓਕੇ ਓਕੇ।
ਮਿਲਣ ਦੀ ਜਮਾ ਠੰਡੀ ਆ, ਚਵਾਈ ਪੂਰੀ ਆ ਜਮਾ ਧਾਰ।
ਚਵਾਈ ਬਿਲਕੁਲ ਪੋਲੀ ਆ, ਆਪਾਂ ਥਣ ਦੇਖ ਹੀ ਰਹੇ ਹਾਂ ਆਪਾਂ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਇਆ ਝੋਟੀ ਨੂੰ।
ਹਾਂ ਹਾਂ ਬੜਾ ਚੰਗਾ ਲੱਗਿਆ ਜੀ।
ਦੇਖ ਸਕਦੇ ਹਾਂ ਆਪਾਂ ਥਣ ਤੁਹਾਨੂੰ ਬਹੁਤ ਚੰਗਾ ਝੋਟੀ ਨੂੰ ਲੱਗਿਆ ਹੋਇਆ,
ਇਹ ਬਹੁਤ ਆ ਜੀ।
ਸੀਲ ਬਹੁਤ ਆ ਝੋਟੀ। ਦੇਖ ਸਕਦੇ ਆਪਾਂ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਹੋਇਆ ਝੋਟੀ ਨੂੰ, ਮੁੱਠੀ ਦਾ ਥਣ ਆ ਪੂਰਾ।
ਤੇ ਭਾਜੀ, ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਹੋਊਗਾ ਜੀ ਦਸ ਕਿਲੋ।
ਦੁੱਧ ਦਸ ਕਿਲੋ ਭਾਜੀ, ਲੀਟਰ ਲਾ ਕੇ?
ਲੀਟਰ ਲਾ ਕੇ ਜਾਂ ਲੀਟਰ ਕੰਡੇ ਵਾਲਾ ਲਾ ਲਓ ਜੀ, ਨੌ ਲੀਟਰ ਹੋਊਗਾ, ਦਸ ਲੀਟਰ ਭਰ ਦੇਣਾ।
ਓਕੇ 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 ਚਲੋ ਨੌ ਕਿਲੋ ਮੰਨ ਕੇ ਚਲੋ, ਕਿਉਂ ਕਈ ਵਾਰ ਕੀ ਹੁੰਦਾ, ਅਗਲਾ ਦੂਰੋਂ ਆਉਂਦਾ ਹਨਾ। ਨੌ ਇੱਕ ਹਫ਼ਤਾ ਹੋਇਆ ਸੂਈ ਨੂੰ ਤੇ ਨੌ ਲੀਟਰ ਦੁੱਧ ਕੱਢ ਰਹੀ ਆ।
ਇਹ ਹਫਤਾ ਹੋਇਆ ਸੂਈ ਨੂੰ, ਦੁੱਧ ਕਰ ਜੂਗੀ ਗਿਆਰਾਂ ਲੀਟਰ।
ਤੇ ਭਾਜੀ, ਕਿੰਨਾ ਦੁੱਧ ਕੱਢਣ ਦੀ ਸੰਭਾਵਨਾ ਇਸ ਵਾਰ?
ਬਾਰਾਂ ਕਿਲੋ ਦਊਗੀ।
ਬਾਰਾਂ ਕਿਲੋ ਦੁੱਧ ਦਊਗੀ।
ਹਾਂਜੀ ਹਾਂ।
ਓਕੇ ਜੀ, ਓਕੇ। ਤਾਂ ਭਾਜੀ ਕਹਿੰਦੇ ਨੇ ਵੀ ਬਾਰਾਂ ਕਿਲੋ ਦੁੱਧ ਦਊਗੀ ਹਨਾ। ਬਾਕੀ ਤੁਹਾਡੀ ਆਪਣੀ ਖੁਰਾਕ ਆ, ਤੁਹਾਡੀ ਮਿਹਨਤ ਆ ਹਨਾ। ਤੇ ਭਾਜੀ, ਹੋਰ ਦੱਸੋ, ਇੱਕ ਕੋਈ ਝੋਟੇ ਵਿੱਚ ਕੋਈ ਹੋਰ ਨੁਕਸ ਹੋਵੇ, ਕੋਈ ਗੱਲਬਾਤ ਹੋਵੇ, ਕਿਉਂਕਿ ਸਾਡੇ ਕੋਲੋਂ ਕੀ ਆ ਭਾਜੀ ਕੋਈ
ਹੋਰ ਕਿਸੇ ਤਰ੍ਹਾਂ ਦਾ ਕੋਈ ਨੁਕਸ ਨਹੀਂ ਜੀ। ਬੱਚੇ ਦੀਆਂ ਅੱਖਾਂ ਦੋਹੇ ਬਿੱਲੀਆਂ ਨੇ ਜੀ, ਝੋਟੀ ਦੀ ਇੱਕ ਅੱਖ ਬਿੱਲੀ ਹੈ ਜ਼ਰੂਰ। ਪਹਿਲਾਂ ਦੱਸੀ ਜਾਵੇ ਝੋਟੀ ਆ ਗੱਲ, ਬਾਅਦ ਚ ਅਗਲਾ ਬਾਈ ਕਹਿੰਦੇ ਕੋਈ ਆ ਕੇ ਵੀ ਐਂ ਨਹੀਂ ਦੱਸਿਆ ਨਹੀਂ।
ਬੱਚੇ ਦੀਆਂ ਅੱਖਾਂ ਦੋਹੇ ਬਿੱਲੀਆਂ ਨੇ। ਆ ਹਾਂਜੀ, ਇੱਕ ਗੱਲ ਤੁਹਾਨੂੰ ਹੋਰ ਦੱਸਣਾ ਚਾਹਣਾ, ਤੇ ਦੇਖ ਸਕਦੇ ਝੋਟੀ ਸਿੰਗਾ ਸੁੰਗਾ ਦਾ ਬਹੁਤ ਸ਼ੌਕੀਨ ਆ ਹਨਾ।
ਦਿਖ ਰਹੀ ਹੈ ਜੀ ਆਪਣੇ ਸਾਹਮਣੇ ਆ ਨਾ।
ਇੱਕ ਅੱਖ ਝੋਟੀ ਦੀ ਚਿੱਟੀ ਪਾਉਂਦੀ ਆ ਹਨਾ। ਤੇ ਜਿਹੜੇ ਬੱਚੇ ਦੀਆਂ ਨੇ, ਬੱਚੇ ਦੇ ਦੇਖ ਸਕਦੇ ਆਪਾਂ, ਬੱਚੇ ਦੇ ਦੋਹੇ ਅੱਖਾਂ ਚਿੱਟੀਆਂ ਨੇ।
ਹਾਂਜੀ ਹਾਂ। ਬੱਚਿਆਂ ਦੀ ਝੋਟੀ ਹੈ ਜੀ, ਦਿੱਲੀ ਆ ਗਈ ਇਹ।
ਠੀਕ ਆ, ਤੇ ਆਪਾਂ ਦੇਖ ਸਕਦੇ ਹਾਂ ਇੱਕ ਅੱਖ ਇਹਦੀ ਜ਼ਰੂਰ ਚਿੱਟੀ ਆ ਤੇ ਦੂਜੀ ਕਾਲੀ ਆ। ਤੇ ਜਿਸ ਮੇਰੇ ਵੀਰ ਨੇ ਲੈਣੀ ਹੋਵੇ, ਤੁਸੀਂ ਸਾਰੀ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਭਾਜੀ, ਇੱਕ ਰੇਟ ਜ਼ਰੂਰ ਦੱਸ ਦਿਓ ਵੀ ਰੇਟ ਕਿੰਨਾ ਇਹਦਾ, ਕਿਉਂਕਿ ਦੇਣ ਵਾਲੀ ਗੱਲ ਕਰਿਓ ਭਾਜੀ।
ਰੇਟ ਹਜ਼ਾਰ ਦੇਣ ਵਾਲਾ ਪਚਾਨਵੇਂ ਹਜ਼ਾਰ।
ਪਚਾਨਵੇਂ ਹਜ਼ਾਰ ਆ ਜੀ।
ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਭਾਜੀ, ਕੋਈ ਮਾਣ ਤਾਣ?
ਮਾਨ ਤਾਨ ਕੋਈ ਚੱਕਰ ਨਹੀਂ ਆਏਗਾ, ਕਰ ਦਾਂਗੇ ਜੀ ਹਜ਼ਾਰ ਹਾਂ ਦਾ ਕੋਈ ਚੱਕਰ ਨਹੀਂ।
ਓਕੇ ਓਕੇ ਚਲੋ ਜੇ ਵੀ ਤੁਹਾਡਾ ਰੇਟ ਬੈਠੂਗਾ ਹਨਾ, ਮਾਣ ਤਾਣ ਭਾਜੀ ਕਹਿੰਦੇ ਨੇ ਵੀ ਕਰ ਦਾਂਗੇ। ਠੀਕ ਆ, ਤੇ ਜਿਸ ਮੇਰੇ ਵੀਰ ਨੇ ਝੋਟੀ ਨੂੰ ਲੈਣਾ ਹੋਵੇ ਤਾਂ ਤਾਂ ਭਾਜੀ ਦਾ ਨੰਬਰ ਦਿੱਤਾ ਜਾਊਗਾ। ਤੇ ਇੱਕ ਵਾਰੀ ਨੰਬਰ ਜ਼ਰੂਰ ਬੋਲ ਦਿਓ ਭਾਜੀ, ਤੁਹਾਡਾ ਕੀ ਹੈ?
ਨੜਿਨਵੇਂ ਇੱਕ ਸੌ ਚੁਰੰਜਾ ਬੱਤੀ ਇੱਕ ਸੌ ਤਰੇਹਠ।
ਨੜਿਨਵੇਂ ਇੱਕ ਸੌ ਚੁਰੰਜਾ ਜੀ। ਬੱਤੀ ਇੱਕ ਸੌ ਤਰੇਹਠ, ਨੜਿਨਵੇਂ ਇੱਕ ਸੌ ਚੁਰੰਜਾ ਜੀ, ਬੱਤੀ ਇੱਕ ਸੌ।
ਤਰੇਹਠ।
ਠੀਕ ਹੈ ਜੀ, ਠੀਕ ਆ। ਤੇ ਭਾਜੀ ਨਾਲ ਗੱਲਬਾਤ ਕਰਕੇ ਤੁਸੀਂ ਜਿੱਥੇ ਵੀ ਤੁਹਾਡਾ ਰੇਟ ਬਹਿੰਦਾ, ਤੁਸੀਂ ਝੋਟੀ ਨੂੰ ਲਿਜਾ ਸਕਦੇ ਹੋ। ਤੇ ਬਾਕੀ ਇਸ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਸਾਨੂੰ ਇੱਕ ਇੱਕ ਲਾਈਕ ਤੁਹਾਡਾ ਮੋਟੀਵੇਸ਼ਨ ਦਿੰਦਾ, ਤਾਂ ਜੋ ਅਸੀਂ ਇੱਦਾਂ ਦੀਆਂ ਹੋਰ ਵੀਡੀਓ ਤੁਹਾਡੇ ਕੋਲ ਲੈ ਕੇ ਆਈਏ। ਤੇ ਬਾਕੀ ਓਕੇ ਜੀ, ਬੈਸਟ ਆਫ ਲੱਕ।